ਕੁਲ ਅੱਜ ਪਠਾਨਕੋਟ ਸਿਵਲ ਹਸਪੀਟਲ ਦੇ ਅੰਦਰ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਜਿਹੜਾ ਸਾਡਾ ਥੀਮ ਹੈ ਉਹਦੇ ਸੰਦਰਭ ਦੇ ਵਿੱਚ ਅੱਜ ਇੱਥੇ ਇੱਕ ਫੰਕਸ਼ਨ ਕੀਤਾ ਗਿਆ ਸੋ ਇਹਦੇ ਵਿੱਚ ਅ ਬੱਚੀਆਂ ਦੇ ਹੌਸਲੇ ਵਧਾਉਣ ਦੇ ਲਈ ਕੀ ਕਿਸਮ ਦੇ ਇੱਥੇ ਨੁੱਕੜ ਨਾਟਕ ਲੋਕਾਂ ਦੇ ਵਿਚਾਰ ਵੀ ਸਾਂਝੇ ਲੋਕਾਂ ਨੇ ਕੀਤੇ ਸੋ ਨਾਲ ਦੀ ਨਾਲ ਜਿਹੜੀਆਂ ਨਵਜੰਮੀਆਂ ਧੀਆਂ ਨੇ ਸਾਡੀਆਂ ਫੁੱਲਾਂ ਵਰਗੀਆਂ ਬੱਚੀਆਂ ਉਹਨਾਂ ਨੂੰ ਵੀ ਇੱਥੇ ਵਜਨ ਕੋ ਜਿਹਦੇ ਇੱਕ ਸਨਮਾਨਿਤ ਕੀਤਾ ਗਿਆ ਸੋ ਮੈਂ ਸਮਝਦਾ ਕਿ ਮਨੁੱਖੀ ਜੀਵਨ ਦੇ ਅੰਦਰ ਜਿਹੜਾ ਇੱਕ ਸੈਂਟੀਫਿਕ ਬੇਸ ਹੈ ਇਹ ਸੋਸਾਇਟੀ ਨੂੰ ਅੱਗੇ ਲੈ ਕੇ ਜਾਣ ਦਾ ਉਹਦੇ ਵਿੱਚ ਧੀਆਂ ਦਾ ਮਹਿਲਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਾਡੇ ਗੁਰੂ ਸੇਵਾਨਾ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ ਨਾਰੀ ਸ਼ਕਤੀ ਬਾਰੇ ਮਾਤਰ ਸ਼ਕਤੀ ਬਾਰੇ ਸੋ ਸਾਡੇ ਕਨਸਟੀਟਿਊਸ਼ਨ ਦੇ ਅੰਦਰ ਵੀ ਮਹਿਲਾਵਾਂ ਨੂੰ ਜਿਹੜੇ ਫੰਡਾਮੈਂਟਲ ਰਾਈਟ ਮਿਲੇ ਆ ਸੋ ਜਿਹਦੇ ਕਰਕੇ ਅੱਜ ਔਰਤ ਦੇਸ਼ ਦੇ ਹਰ ਖੇਤਰ ਦੇ ਅੰਦਰ ਬਰਾਬਰ ਦੀ ਉਹ ਮਤਲਬ ਦੌੜ ਦੇ ਵਿੱਚ ਚਾਹੇ ਉਹ ਪੋਲੀਟੀਸ਼ੀਅਨ ਦਾ ਖੇਤਰ ਹੋਵੇ ਚਾਹੇ ਉਹ ਮਤਲਬ ਕੋਈ ਸਾਡੀ ਇੰਡਸਟਰੀ ਦਾ ਖੇਤਰ ਹੋਵੇ ਚਾਹੇ ਕੋਈ ਸਾਡੀਆਂ ਸੇਵਾਵਾਂ ਦਾ ਖੇਤਰ ਹੋਵੇ ਅਫੀਸਰ ਹੋਣ ਚਾਹੇ ਸਾਡੇ ਪੁਲਾੜ ਤੇ ਜਾਣ ਵਾਲੇ ਜਿਹੜੇ ਉਹ ਸਾਇੰਸਿਸਟ ਹੋਣ ਭਾਵੇਂ ਹਰ ਖੇਤਰ ਦੇ ਅੰਦਰ ਜਿਹੜੀਆਂ ਔਰਤਾਂ ਨੇ ਉਹ ਝੰਡੇ ਬੁਲੰਦ ਕਰ ਰਹੀਆਂ ਨੇ ਸੋ ਮੈਂ ਸਮਝਦਾ ਪੰਜਾਬ ਦੇ ਅੰਦਰ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਗਵਾਈ ਦੇ ਵਿੱਚ ਬਹੁਤ ਵੱਡੇ ਉਪਰਾਲੇ ਜਿਹੜੇ ਆ ਉਹਨਾਂ 30 ਮਹੀਨੇ ਦੇ ਦੌਰਾਨ ਪੰਜਾਬ ਦੇ ਜਿੱਥੇ ਬਾਕੀ ਲੋਕਾਂ ਦੀ ਜੀਵਨ ਕਾਇਆ ਨੂੰ ਬਦਲ ਲਈ ਕੀਤਾ ਗਿਆ ਉੱਥੇ ਮਹਿਲਾਵਾਂ ਦੇ ਪੱਖ ਤੋਂ ਵੀ ਬੜੇ ਵੱਡੇ ਸਟੋਰੀਕਲ ਫੈਸਲੇ ਪੰਜਾਬ 'ਚ ਹੋਏ ਆ ਆਉਣ ਵਾਲੇ ਦਿਨਾਂ 'ਚ ਹੋਣਗੇ ਸੋ ਅੱਜ ਬੜਾ ਚੰਗਾ ਲੱਗਿਆ ਮੈਂ ਆਪਣੇ ਲੋਕਾਂ 'ਚ ਫੇਰ ਇੱਕ ਵਾਰੀ ਆਇਆ ਆਪਣੇ ਪਿਆਰੇ ਅ ਜ਼ਿਲੇ ਤੇ ਆਇਆ ਆਪਣੇ ਪਿਆਰੇ ਲੋਕਾਂ ਚ ਆਇਆ ਔਰ ਸਿਵਲ ਹਸਪੀਟਲ ਜਿਹਦਾ ਅਨਾਲ ਵੈਸੇ ਵੀ ਤੁਹਾਡਾ ਸਾਡਾ ਸਭ ਦਾ ਬੜਾ ਇੱਕ ਮੋਸ਼ਨਲ ਰਿਸ਼ਤਾ ਵੀ ਹੈ ਔਰ ਪਠਾਨਕੋਟ ਜ਼ਿਲ੍ਹਾ ਖਾਸ ਕਰਕੇ ਜੋ ਮੈਨੂੰ ਅੱਜ ਤੋਂ ਫੀਡਬੈਕ ਮਿਲੀ ਆ ਇਹ 1000 ਮੁੰਡਿਆਂ ਦੇ ਵਿੱਚੇ 914 ਲੜਕੀਆਂ ਨੇ ਤੇ ਟਾਪ ਤੇ ਆ ਪਠਾਨਕੋਟ ਜ਼ਿਲ੍ਹਾ ਇਹ ਸਾਡੇ ਸਭ ਦੇ ਲਈ ਜਿਹੜੀ ਉਹ ਗਰਵ ਵਾਲੀ ਗੱਲ ਆ ਸੋ ਮੈਂ ਸਮੁੱਚਾ ਜਿਹੜਾ ਸਾਡਾ ਪੈਰਾਮੈਡੀਕਲ ਸਟਾਫ ਹੈ ਸਾਡੇ ਸਿਵਲ ਸਰਜਨ ਸਾਡੇ ਐਸਐਮਓ ਟੋਟਲ ਜਿੰਨੇ ਵੀ ਇਸ ਦਿਸਾਚ ਕੋਈ ਬੰਦੇ ਕੰਮ ਮਲ ਕਰ ਰਿਹਾ ਮੈਂ ਸਭ ਨੂੰ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਔਰ ਇਸ ਕਿਸਮ ਦੇ ਇਵੈਂਟ ਜਿਹੜੇ ਆ ਸਾਨੂੰ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਸੋ ਧੀਆਂ ਬਸਤੀਆਂ ਰਹਿਣ ਚੜ੍ਹਦੀ ਕਲਾ ਚ ਰਹਿਣ ਇਹ ਸਾਡੀਆਂ ਦੁਆਵਾਂ ਵੀ ਨੇ ਸਾਡੀਆਂ ਖਾਹਸ਼ਾਂ ਸੋ ਅੱਜ ਬਹੁਤ ਹੀ ਭਾਪੂਤ ਫੰਕਸ਼ਨ ਜਿਹੜਾ ਪਠਾਨ ਕੋਲ ਸਿਵਲ ਹਸਪੀਟਲ ਚ ਕੀਤਾ